ਲੈਂਡ ਵਾਲੇ ਸਾਨੂੰ ਰੋਜ਼ ਹਨਾਨ ਕਰਦੇ ਨੇ ਸਿਆੜੀ ਕੀ ਵੀ ਜਿਹੜੀ ਏਡਾ ਗੋਲ ਘਿੱਟ ਪੈਂਦਾ ਰੋਜ਼ ਕਹਿੰਦੇ ਨੇ ਵਿੱਚੇ ਖਰਾਬ ਹੋਈ ਵੀ ਆ ਫਲਾਣਾ ਹੋਇਆ ਪਿਆ ਸਾਡੀ ਸਰਕਾਰ ਇੱਕ ਹੈ ਨਕਮੀ ਆ ਐਡਾ ਬੁਰਾ ਹਾਲ ਕਰਿਆ ਪਿਆ ਸਾਡਾ ਜਿੰਨਾ ਕਹਦੇ ਰੋਟੀਆਂ ਪਕਾਉਣ ਤੋਂ ਮਤ ਹਣੀ ਉਹ ਬੈਠੇ ਨੇ ਨੇਰੇ ਜੀ ਦਾ ਸਗਲਾ ਕੀ ਕਰੂਗਾ ਕੀ ਨਾ ਤੁਸੀਂ ਵੀ ਦੁਕਾਨਦਾਰੋਂ ਇਸ ਤਰ੍ਹਾਂ ਦੇਖਿਓ ਅਸੀਂ ਵੀ ਆਹ ਨੇਰੇ ਜੇ ਬੱਠੇ ਮੋਬਤੀਆਂ ਲਾ ਕੇ ਬੈਨੇ ਆ ਤਾਂ ਸੁਣ ਕੀ ਕਰੀਏ ਕਹਿੰਦੇ ਨੇ ਸਰਕਾਰ ਐ ਜੀ ਆ ਸਰਕਾਰ ਦਾ ਨਿਪਾਅ ਕਿੰਨਾ ਜਾਵੇ ਹੋਰ ਨਿਪਾਅ ਕਿਹੜੀ ਹੋਊਗੀ ਸਰਕਾਰ ਜਿਹੜਾ ਆਮ ਬਣੇ ਫਾਲਟਾ ਉਹ ਰਾਤ ਨੂੰ ਕਿਉਂ ਆਉਂਦਾ ਰਾਤ ਨੂੰ ਆ ਪੈਂਦਾ ਜੀ ਦਿਨ ਚ ਸਾਰੀ ਦਿਹਾੜੀ ਲਾਈਟ ਰਹਿੰਦੀ ਆਤ ਨੇ ਆ ਕੇ 6 ਵੇ 7 ਵੇ ਕੱਟ ਲਾਂਦ ਰਹੇ 12 12 ਕੀਕ ਵਜਾਂਦ ਰਹੇ ਇਹ ਪਤਾ ਨਹੀਂ ਕੀ ਚੱਕਰ ਸਾਡੇ ਖਤਰ ਕਰਦੇ ਨੇ ਹਾਂ ਤੁਸੀਂ ਸਰਕਾਰ ਤੋਂ ਬਿਖਤ ਸੰਤੁਸ਼ਟ ਹੋ ਨਾ ਅਸੀਂ ਗਾਮੋਂ ਹੋਂਤਾ ਅਸੀਂ ਤਾਂ ਦੁਖੀ ਹੋਏ ਬੈਠੇ ਆ ਇਹ ਤਾਂ ਦੁਖੀ ਬਹੁਤ ਆ ਅਸੀਂ ਤਾਂ ਬੋਟਾਂ ਪਾ ਕੇ ਪਸਤਾਏ ਵੀ ਪੂਰੀ ਤਰ੍ਹਾਂ ਫੇਲਾ ਸਰਕਾਰ ਮੈਂ ਕਹਾਂ ਗਾਮੋਂ ਜੀ ਆ ਗਈ ਤਾਂ ਕਹਿ ਦਿਓ ਜੁੱਤੀਆਂ ਪਹਿਣੀਆਂ ਤੇ ਝਾੜੂ ਫੇਰਦਾ ਤੇ ਜਿਹੜੀ ਜੁੱਤੀਆਂ ਪਹਿਣੀਆਂ ਉਹ ਤੋਂ ਵਗਰੇ ਨਾ ਉਹ ਕਹਿੰਦੇ ਨੇ ਆਏ ਆ ਜੀ ਫਲਾਣਾ ਡਮਗਾਣਾ ਕੀ ਕਰਾਂਗਾ ਇਹ ਸਰਕਾਰ ਨੂੰ ਸਾਡੀ ਵੋਟਾਂ ਨਾਲ ਜਿੱਤਿਆ ਭਾਏ ਸਾਨੂੰ ਇਹ ਹਰਾਨ ਕਰ ਲੱਗਿਆ ਪਿਆ ਹੁਣ ਆਹ ਰਾਤਾਂ ਦਾ ਲਾਈਟਾਂ ਭਜਾਉਂਦਾ 10 ਦਿਨ ਹੋਏ ਕਨੇ ਫੁੱਦੂ ਬਣਾਉਂਦੇ ਨੇ ਰੋਜ਼ ਜੇ ਫੋਨ ਕਰਦੇ ਆ ਫੋਨ ਬੰਦ ਹੁੰਦੇ ਨੇ ਉਹਨਾਂ ਦੇ ਮੈਸੇਜ ਕੀ ਆਉਂਦਾ ਗਰੁੱਪ ਦੇ ਵਿੱਚ ਮੈਸੇਜ ਕਹਿੰਦਾ ਲਾਈਟ ਖਰਾਬ ਆ ਰੋਜ਼ ਖਰਾਬ ਰਹਿੰਦੀ ਆ ਇੱਕ ਦਿਨ ਦਾ ਹੋਵੇ ਕੰਮ ਚੱਲ ਬੰਦਾ ਮੰਨਿਆ ਹੁਣ 10 ਦਿਨ ਉਹ ਇੱਕਨੇ ਹਰਾਨ ਕਰਦੇ ਨੇ ਰੋਜ਼ ਆਥਣੇ ਭਜਾਉਂਦੇ ਨੇ ਲਾਈਟ ਵਾਲੇ ਤਾਂ ਹੀ ਬੁਰਾ ਹਾਲਿਆ ਇਹਨਾਂ ਦਾ ਰੋਜ਼ ਕਹਿੰਦੇ ਨੇ ਸੜ ਕੇ ਵੀ ਗਰੁੱਪ ਚ ਪਾ ਕੇ ਵੀ ਇਹ ਫਾਲਟ ਆ ਜੀ ਇਹ ਚ ਘੰਟੇ ਦਾ ਹੋਊਗਾ ਫਾਲਟ 2 ਘੰਟੇ ਦਾ ਹੋਊਗਾ ਅੱਧੀ ਦੇੜੀ ਤੋਂ ਲਾਈਟ ਕੱਟ ਲੈਂਦੇ ਨੇ ਅੱਧੀ ਰਾਤ ਨੂੰ ਛੱਡਦੇ ਨੇ 2 ਵਜੇ ਬੰਦੇ ਕੰਮਾਂ ਤੋਂ ਆਉਂਦੇ ਨੇ ਥੱਕੇ ਹਾਰੇ ਉਹ ਵੀ ਰੋਟੀ ਖਾਣ ਕਰਨੀ ਬੈਠੇ ਨੇ ਡੰਗਰ ਬਸੇ ਦਾ ਬਹੁਤ ਖਾਇ ਟਾਈਮ ਤੇ ਮੱਛਰ ਮੱਖੀ ਜ਼ਿਆਦਾ ਹੁੰਦੀ ਆ ਇਹਨਾਂ ਬਾਰੇ ਉਹਨਾਂ ਨੂੰ ਜਦੋਂ ਇੱਕ ਗੇਲ ਲਾ ਕੇ ਵੀ ਸੈੱਟ ਕਰ ਲੈਣਾ ਕਿੰਨਾ ਫਾਲਟ ਆ ਰੋਜ਼ ਥੋੜੀ ਫਾਲਟ ਹੋਊਗਾ ਜੀ ਇਹ ਚੀਜ਼ ਦਾ ਚਾਹੇ ਦਿਹਾੜੀ ਕੱਟ ਲੈਣ ਲਾਈਟ ਦਿਹਾੜੀ ਕੱਟ ਲੈਣਾ 8 ਵਜੇ ਤੋਂ ਲੈ ਕੇ 5 ਵਜੇ ਤੱਕ ਕੱਟ ਲੈਣ ਜਿਹੜਾ ਕੱਟਦਾ ਉਹ ਟਾਈਮ ਹੁਣ ਰਾਤ ਦਾ ਕੋਈ ਕੱਟਦਾ ਕੋਈ ਫਾਇਦਾ ਨਹੀਂ ਇਹਨਾਂ ਨੂੰ ਸਾਰੇ ਬੰਦੇ ਆਉਂਦੇ ਨੇ ਕੰਮਾਂ ਤੋਂ ਥੱਕਿਆ ਹਰੇ ਗ੍ਰਿਡ ਵਾਲੇ ਕਿਸਦਾ ਫੋਨ ਚੱਕਦੇ ਨੇ ਗ੍ਰਿਡ ਵਾਲਾ ਫੋਨ ਚੱਕ ਕੇ ਰੱਖ ਦਿੰਦਾ ਚੱਕਦੇ ਨਹੀਂ ਜੀ ਕਦੇ ਫੋਨ ਉਹ ਕੀ ਉਮੀਦ ਕਰਦੇ ਹੋ ਜੀ ਉਮੀਦ ਕੀ ਇੱਕ ਵਾਰ ਫੋਨ ਲਾ ਕੇ ਆਪਦੀ ਲਾਈਟ ਕੱਟ ਕੇ ਇਹਨਾਂ ਨੂੰ ਫਲਟ ਸਹੀ ਕਰਨਾ ਚਾਹੀਦਾ ਰੋਜ਼ ਦਿੱਕਤ ਨਾਲ ਤਾਂ ਕੋਈ ਫਾਇਦਾ ਨਹੀਂ ਇਹ ਚੀਜ਼ ਦਾ ਐਡਾ ਲਵਾਨਾ ਪਿੰਡ ਹੈ ਜੀ ਛਾਟ ਕੇ ਵੀ ਹਮ ਲੋਚ ਪੈਂਦਾ ਸਾਡੇ ਮੈਸੇਜ ਆਉਂਦਾ ਫੋਨ ਤੇ ਜਿਆ ਅਸੀਂ ਕਾਲ ਕਰਕੇ ਪੁੱਛਦੇ ਆ ਤਾਂ ਇਹ ਦੱਸਿਆ ਜਾਂਦਾ ਕਿ ਇਹ ਜਾਂਦਾ ਕੋ ਜਵਾਬ ਆਉਂਦਾ ਸਰਕਾਰੀ ਮਹਿਕਮੇ ਵਾਲਿਆਂ ਦਾ ਬਿਜਲੀ ਬੋਰਡ ਵਾਲਿਆਂ ਦਾ ਵੀ ਇਹ ਪਿੱਛੋਂ ਫਾਲਟ ਆ ਇਹ ਸਰਕਾਰ ਦੀ ਕੋਈ ਘਾਟ ਆ ਜਾਂ ਮਹਿਕਮੇ ਦੀ ਕੋਈ ਘਾਟ ਆ ਸਮਝ ਨਹੀਂ ਗੱਲ ਆ ਰਹੀ ਕੋਈ ਇਹੀ ਸلسਲਾ ਚੱਲਦੇ ਨੂੰ ਘੱਟ ਤੋਂ ਘੱਟ 2 ਮਹੀਨੇ ਹੋ ਗਏ ਇਹੀ ਮੈਸੇਜ ਆਉਂਦਾ ਇਹੀ ਫੋਨ ਤੇ ਜਵਾਬ ਹੁੰਦਾ ਵੀ ਪਿੱਛੋਂ ਫਾਲਟ ਆਈ ਇਹ ਫਾਲਟ ਕਿਉਂ ਨਹੀਂ ਕਲੀਅਰ ਹੋ ਰਿਹਾ ਕੀ ਦਿੱਕਤ ਆ ਕੀ ਪਰੇਸ਼ਾਨੀ ਆ ਲੋਕਾਂ ਨੇ ਰੋਟੀ ਵੀ ਖਾਣੀ ਆ ਲੋਕ ਸ਼ਾਮ ਨੂੰ ਕੰਮ ਕੰਮਕਾਰ ਕਰਕੇ ਘਰੇ ਵੀ ਆਉਂਦੇ ਆ ਦਿਹਾੜੀਦਾਰ ਬੰਦਾ ਕੰਮ ਤੋਂ ਘਰ ਆਉਂਦਾ ਆਉਂਦਿਆਂ ਨੂੰ ਉਹਨਾ ਆਣਾਂਗੀ ਆ ਰੋਟੀ ਪਾਣੀ ਵੀ ਖਾਣਾ ਤਾਂ ਲੈਟ ਹੁੰਦੀ ਨਹੀਂ ਇਹ ਰੋਜ਼ ਦੀ سلسلہ ਇਹ ਕੋਈ ਇੱਕ ਦਿਨ ਦਾ ਨਹੀਂ ਹੈ ਇਸ ਤਰ੍ਹਾਂ ਦੇਖਦਾ ਸਰਕਾਰ ਦਾ ਵੀ ਇਹ ਹੈ ਸਰਕਾਰ ਦਾ ਤਾਂ ਹੁਣ ਤੁਸੀਂ ਸਾਰੇ ਵੀਰ ਦੇਖੇ ਰਹੇ ਹੋ ਇਹ ਸਰਕਾਰ ਦੀ ਗੌਰ ਹੋਵੇ ਤਾਂ ਮਹਿਕ ਮਲੇ ਦੀ ਕੀ ਜਰਤ ਹੈ ਯਾਰ ਵੀ ਧਿਆਨ ਨਾ ਦਿੱਤਾ ਜਾਵੇ ਸਰਕਾਰੇ ਕੋਈ ਗੌਰ ਨਹੀਂ ਦੇ ਰਹੀ ਕਿਸੇ ਪਾਸੇ ਵੀ ਨਹੀਂ ਦੇ ਰਹੀ ਯਾਰ ਕੋਈ ਇਹ ਹੋ ਹੀ ਨਹੀਂ ਰਿਹਾ ਹੈਗਾ ਵੀ ਹਾਂ ਇਹ ਗੱਲ ਦਾ ਮਸਲਾ ਤਰੰਤ ਹੱਲ ਹੋ ਰਿਹਾ ਯਾਰ ਇੱਕ ਲਾਈਨ ਦੇ ਵਿੱਚ ਲਗਾਤਾਰ ਫਾਲਟ ਪੈਣਾ ਨੂੰ ਨਾ ਦੂਰ ਸਮਝ ਤੋਂ ਬਾਹਰ ਹੈ ਇਹ ਗੱਲ ਕਿਉਂ ਫਾਲਟ ਹੈ ਇਹ ਕਾਹਦੇ ਕਰਕੇ ਫਾਲਟ ਹੈ ਲਾਈਟ ਕਿਤੇ ਹੋਰ ਦਿੱਤੀ ਜਾ ਰਹੀ ਆ ਕੀ ਕਾਰਨ ਹੈ ਲਗਾਤਾਰ ਲੰਬੇ ਕੱਟ ਨਹੀਂ ਕੋਈ ਅੱਧੇ ਘੰਟੇ ਦਾ ਦੁੱਧ ਘੰਟੇ ਦਾ ਕੱਟ ਨਹੀਂ ਹੈਗਾ ਲੰਬੇ ਕੱਟ ਨਹੀਂ ਰੂਟੀਨ ਚ ਆ ਵੀਰ ਜੋਦੇ ਦਾ ਅੜ ਭਜਾਇਆ ਰੋਟੀ ਰੂਟੀ ਬਣਾਉਣੇ ਆ ਤਾਂ ਬੈਠੇ ਆਰੇ ਦੇਲੇ ਦਿਵਾਖ ਲਈ ਬਾਹਰ ਰਾਤ ਰੋਜੇ ਹਜੇ ਟਾਈਮ ਪਹੁੰਚਾਉਂਦੇ ਨੇ ਵੀਰ ਇਹਨਾਂ ਨਾਲ ਭੇਜਦੇ ਨੇ 6000 7000 ਬਿੱਲ ਭੇਜਦਾ ਤੁਹਾਨੂੰ ਰਾਤ ਕਿੰਨੇ ਵਜੇ ਲੈਟਰ ਰਾਤ 2 ਵਜੇ ਆਈਆ ਇਸ ਤਰ੍ਹਾਂ ਦੇ ਹ ਹ ਰੋਜ ਦਾ ਇਹ ਹੀ ਕੰਮ ਹੋ ਗਿਆ ਇਹਨਾਂ ਦਾ ਲੈਡ ਨਹੀਂ ਉਹਦੇ ਜਿਹੜੀਆਂ ਰਾਤਾਂ ਚ ਖੜੀਆਂ ਨੇ ਕੋਈ ਇੰਤਜ਼ਾਮ ਨਹੀਂ ਬਣਦਾ ਇਹਨਾਂ ਦਾ ਲਾਈਟ ਆ ਨਹੀਂ ਰਹੀ ਉਹਨੂੰ ਕਿਸ ਤਰ੍ਹਾਂ ਲੈ ਕੇ ਜਾਣੇ ਗੱਡੀ ਹੁਣ ਦੋ ਜਣ ਪਾ ਕੇ ਲੈ ਕੇ ਜਾ ਰਹੇ ਹਾਂ ਜੀ ਕਿਸ ਤਰ੍ਹਾਂ ਦੇਖਦੇ ਸਰਕਾਰ ਦਾ ਜਿਹੜਾ ਰਵਈਆ ਸਰਕਾਰ ਦਾ ਕੋਈ ਸ਼ੂਲ ਨਹੀਂ ਬਣਦਾ ਜੀ ਕੋਈ ਹੋਰ ਨਹੀਂ ਹੈਗੀ ਰੋਜ਼ ਨਟ ਮਜਰੀਆ ਰੋਲ ਭਜਦੀਆ ਭਾਈ ਜਿਵੇਂ ਸਰਕਾਰ ਦਾ ਕਹਿੰਦੀ ਸੀ ਵੇਖੀ ਘਰ ਘਰ ਲਾਈਟ ਪਹੁੰਚਾ ਦੇਵਾਂਗੇ ਕਹਿੰਦੇ ਤਾਂ ਬਹੁਤ ਕੁਝ ਨਹੀਂ ਇਹ ਕਰਦੇ ਕੁਝ ਨਹੀਂ ਲਾਈਟ ਦਾ ਬਹੁਤ ਬੁਰਾ ਹਾਲ ਹੈ ਜੀ ਇਸੇ ਅਟਕੇ ਵੀ ਲੈਣ ਰੋਜ਼ ਬੰਦ ਕਰਦੇ ਰਾਤ ਨੂੰ 12 ਵਜੇ ਲਾਈਟ ਆਈ ਹੈ ਜੀ ਆ ਹੁਣ ਬਿੱਲੇ ਬੈਠੇ ਨਕਾਨ ਪੁੱਟੀ ਹੈ ਜੀ ਕੰਮ ਕਰਨ ਵਾਸਤੇ ਲਾਈਟ ਹੈ ਨਹੀਂ ਜੀ ਕਸੋ ਕੀ ਕਰਾਇਆ ਜਾਵੇ ਤੁਹਾਡਾ ਜਿਹਦਾ ਕੰਮ ਹੈ ਸਾਡਾ ਮੋਬਾਈਲ ਦਾ ਕੰਮ ਹੈ ਜੀ ਰਿਪੇਅਰ ਦਾ ਮਾਰ ਰਿਪੇਅਰ ਕਰਨ ਵਾਲੇ ਪੈਣੀ ਲਾਈਟ ਹੀ ਨਹੀਂ ਹੈਗੀ ਰਾਤ ਨੂੰ 12 ਵਜੇ ਆਈ ਹੈ ਜੀ ਆ ਹੁਣ ਫੇਰ ਭੱਜੀ ਗਈ ਆ ਕੀ ਕੀ ਗਰੁੱਪ ਦੇ ਵਿੱਚ ਪੈਸੇ ਆਉਂਦਾ ਗਰੁੱਪ ਦੇ ਵਿੱਚ ਪੈਸੇ ਆਉਂਦੇ ਵੀ ਛਾਟ ਕੇ ਵੀ ਲਾਈਨ ਬੰਦ ਹੈ ਜੀ ਤੇ ਰਾਤ ਨੂੰ 11 12 ਵਜੇ ਲਾਈਟ ਆਉਂਦੀ ਰੋਜ਼ੀ ਕੀ ਕਾਰਨ ਮੰਨਦੇ ਹੋ ਕੰਦਾ ਸਰਕਾਰਾਂ ਹੀ ਨਹੀਂ ਜੀ ਹੋਰ ਕੀ ਕਾਰਨ ਹੈ ਜੀ ਮੀ ਪੈ ਰਹੇ ਨੇ ਕਹਿੰਦੇ ਭਾਲਟ ਪਾਇਬ ਨਹੀਂ ਲੈਣਾ ਚਾਹ ਨਹੀਂ ਰੋਜ਼ ਛਾਟ ਕੇ ਵੀ ਲਾਈਨ ਮਲੋਤ ਕਿਉਂ ਫਟ ਰਹਿੰਦਾ ਹੈ ਏ ਤਾਂ ਉਹ ਸਰਕਾਰ ਨੂੰ ਪਤਾ ਹੋਊਗਾ ਜੀ ਕਿਉਂ ਬੰਦ ਕਰਕੇ ਬੈਹ ਜਿੰਦੇ ਨੇ ਹਰ ਰੋਜ਼। ਯਾ ਤਾਨੇ ਬਲੋਗ ਰੈਟ ਦੇ ਵਿੱਚ ਜਾਂ ਗੌਲ ਰੈਟ ਦੇ ਵਿੱਚ ਕੋਈ ਕਾਲ ਕੀਤੀ ਹੈ? ਨਹੀਂ ਕੋਈ ਨਹੀਂ ਕਰੀ ਜੀ ਕੋਈ। ਨਹੀਂ ਨਹੀਂ ਸੱਚ ਨਹੀਂ ਕੋਲ ਕਰ ਦਿਓ ਕੀ ਕਰ ਕਹਿੰਦੇ ਨੇ ਹੋਰ। ਉਹ ਕਹਿੰਦੇ ਨੇ 7 ਵਜੇ ਲੈਟ ਆਉਗੇ ਕਹਿੰਦੇ 9 ਵਜੇ ਆਉਗੇ ਕਹਿੰਦੇ 7 ਵਜੇ ਕਹਿੰਦੇ ਕਹਿੰਦੇ 10 ਵਜੇ ਕਹਿੰਦੇ ਨੇ। ਕਹਿੰਦੇ ਪਲਟਾ ਜੀ।